ਜੀ, ਮੈਂ ਅਜਮੇਰ ਸਿੰਘ ਦੀਵਾ, ਅਸੀਂ ਪਹੁੰਚੇ ਹਾਂ ਜਰਗ ਦੇ ਅੱਜ ਚੌਥੇ ਮੇਲੇ ਤੇ। ਤੁਸੀਂ ਜੁੜੇ ਰਹੋ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਵੱਖ-ਵੱਖ ਜਰਗ ਦੇ ਮੇਲੇ ਤਸਵੀਰਾਂ।
ਜਿਹਨੇ ਤੈਨੂੰ ਚਾਹਿਆ ਮਾਂ, ਜਿਹਨੇ ਤੈਨੂੰ ਚਾਹਿਆ ਮਾਂ, ਜਿਹਨੇ ਤੈਨੂੰ ਚਾਹਿਆ ਮਾਂ, ਸਭ ਕੁਝ ਪਾ ਗਿਆ।
ਹਜੇ ਵੀ ਬਹੁਤ ਲਗਨ, ਸ਼ਰਧਾ, ਪਿਆਰ ਹੈ ਤੇ ਤਕਰੀਬਨ ਬਹੁਤ ਜ਼ਿਆਦਾ ਇਕੱਠ ਹੈ ਜੀ। ਇਹ ਮੇਲੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾਂਦੇ ਆ ਆਲੇ ਦੁਆਲੇ।
ਇਹ ਹੈ ਮਾਤਾ ਸੀਤਲਾ ਜੀ, ਵੱਡੀ ਮਾਤਾ, ਜਿੱਥੇ ਦੁਨੀਆ ਭਰ ਦਾ ਅੱਜ ਚੌਥਾ ਮੇਲਾ ਬੜੀ ਹੀ ਪ੍ਰੇਮ ਭਾਵਨਾ ਤੇ ਸ਼ਰਧਾ ਦੇ ਨਾਲ ਲੱਗਿਆ ਹੋਇਆ ਹੈ। ਲੋਕਾਂ ਦੇ ਵਿੱਚ ਇਹ ਅਥਾਹ ਸ਼ਰਧਾ ਤੇ ਭਾਵਨਾ ਸੰਗਤ ਦੇ ਰੂਪ ਵਿੱਚ ਦੇਸ਼ ਦੇ ਵਿਦੇਸ਼ ਵਿੱਚੋਂ ਆ ਕੇ ਸੰਗਤ ਇੱਥੇ ਨਤਮਸਤਕ ਹੁੰਦੀ।
ਜੋ ਵੀ ਪੰਛੀ ਪਸ਼ੂ ਨੇ, ਉਹਨਾਂ ਨੂੰ ਵੀ ਤੰਦਰੁਸਤੀ ਦੇਵੇ, ਇਹਨਾਂ ਨੂੰ ਵਾਧਾ ਕਰੇ ਮਾਲਕ।
ਪਿਆਰਾ ਤੇਰਾ ਸੋਹਣਾ ਭਵਨ ਪਿਆਰਾ, ਮਾਂ ਸਭ ਨੂੰ ਪਾ ਗਿਆ। ਜਿਹਨੇ ਤੈਨੂੰ ਚਾਹਿਆ ਮਾਂ, ਜਿਹਨੇ ਤੈਨੂੰ ਚਾਹਿਆ ਮਾਂ, ਜਿਹਨੇ ਤੈਨੂੰ ਚਾਹਿਆ ਮਾਂ, ਸਭ ਕੁਝ ਪਾ ਗਿਆ। ਤੇਰਾ ਸੋਹਣਾ ਭਵਨ ਪਿਆਰਾ, ਮਾਂ ਸਭ ਨੂੰ ਪਾ ਗਿਆ। ਤੇਰਾ ਸੋਹਣਾ ਭਵਨ ਪਿਆਰਾ, ਮਾਂ ਸਭ ਨੂੰ ਪਾ ਗਿਆ।
ਬੋਲ ਸੱਚੇ ਦਰਬਾਰ ਕੀ।
ਸੋ ਜਰਗ ਦੇ ਮੇਲੇ ਤੇ ਦੂਰ ਦਰਾਡੇ ਤੋਂ ਸੰਗਤਾਂ ਬੜੀ ਹੀ ਪ੍ਰੇਮ ਭਾਵਨਾ ਤੇ ਸ਼ਰਧਾ ਦੇ ਨਾਲ ਨਤਮਸਤਕ ਹੋਣ ਲਈ ਆ ਪਹੁੰਚਦੀਆਂ ਨੇ। ਉਹਨਾਂ ਦੇ ਅੰਦਰ ਇੱਕ ਭਾਵਨਾ ਬਣੀ ਹੋਈ ਹੈ ਕਿ ਇੱਥੇ ਆ ਕੇ ਨਤਮਸਤਕ ਹੋਣ ਦੇ ਨਾਲ ਉਹਦੇ ਚਰਨਾਂ 'ਚ ਜਿਹੜੀ ਕਿ ਮਿੱਟੀ ਕੱਢ ਕੇ ਔਰ ਗੁਲਗੁਲੇ, ਕਚੌਰੀਆਂ ਔਰ ਮਿੱਠੇ ਪ੍ਰਸਾਦੇ, ਲੱਡੂਆਂ ਤੇ ਹੋਰ ਪਕਵਾਨਾਂ ਦੇ ਪਕਵਾਨ ਨੇ ਜਿਹੜੇ ਕਿ ਇੱਕ ਦਿਨ ਬੇਹਾ ਰੱਖ ਕੇ ਦੂਜੇ ਦਿਨ ਮਹਾਮਾਈ ਦੇ ਚਰਨਾਂ ਦੇ ਵਿੱਚ ਬੜੀ ਸ਼ਰਧਾ ਤੇ ਪ੍ਰੇਮ ਭਾਵਨਾ ਚੜਾਏ ਜਾਂਦੇ ਨੇ। ਸੰਗਤ ਵਿੱਚ ਇਹ ਭਾਵਨਾ, ਉਹਨਾਂ ਦਾ ਵਿਸ਼ਵਾਸ ਹੈ ਕਿ ਉਹਨਾਂ ਦੀ ਹਰੇਕ ਮਨੋਕਾਮਨਾ ਇੱਥੇ ਜਰਗ ਦੇ ਮੇਲੇ ਤੇ ਪਵਿੱਤਰ ਸਥਾਨਾਂ ਤੇ ਨਤਮਸਤਕ ਹੋਣ ਦੇ ਨਾਲ ਪੂਰੀ ਹੋ ਜਾਂਦੀ ਹੈ।
ਮਾਤਾ ਦੀ ਸਾਰੀ ਦਾ ਕੰਮ ਚੱਲ ਰਿਹਾ ਜੀ, ਜੇ ਕਿਸੇ ਵੀ ਮੇਰੇ ਵੀਰ ਭੈਣ ਭਾਈ ਦਾ।
ਇਹ ਹੈ ਮਾਤਾ ਮਸਾਣੀ, ਮਾਤਾ ਮਦਾਨਨ, ਮਾਤਾ ਕਾਲੀ ਜੀ ਦਾ ਪਾਵਨ ਮੰਦਰ ਤੇ ਬਾਬਾ ਭੈਰੋ ਜੀ। ਅੱਜ ਜਰਗ ਦਾ ਚੌਥਾ ਮੇਲਾ ਬੜੀ ਹੀ ਪ੍ਰੇਮ ਭਾਵਨਾ ਤੇ ਸ਼ਰਧਾ ਦੇ ਨਾਲ ਲੱਗਾ ਹੋਇਆ ਔਰ ਦੂਰ ਦਰਾਡੇ ਤੋਂ ਆ ਕੇ ਸੰਗਤ ਕਤਾਰਾਂ ਵਿੱਚ ਖੜ ਕੇ ਮਹਾਮਾਈ ਦੇ ਪਾਵਨ ਦਰਬਾਰ ਵਿੱਚ ਨਤਮਸਤਕ ਹੋਣ ਲਈ ਆਪਣੀ ਵਾਰੀ ਦੀ ਉਡੀਕ ਕਰਦੀ ਪਈ। ਮਾਤਾ ਮਦਾਨਨ, ਮਾਤਾ ਮਸਾਣੀ, ਭੈਰੋ ਬਾਬਾ ਜੀ, ਮਾਤਾ ਬਸੰਤੀ ਨਿੱਕੀ ਜੀ, ਇਹ ਹੈ ਪਾਵਨ ਦਰਬਾਰ। ਅੱਜ ਦੂਰ ਦਰਾਡੇ ਤੋਂ ਆ ਕੇ ਸੰਗਤ ਮਹਾਮਾਈ ਦੇ ਪਾਵਨ ਦਰਬਾਰ ਵਿੱਚ ਆ ਕੇ ਅਰਦਾਸਾਂ ਬੇਨਤੀਆਂ ਕਰਦੀ ਹੈ। ਲੋਕਾਂ ਦੇ ਅੰਦਰ ਪੂਰਨ ਵਿਸ਼ਵਾਸ ਹੈ ਕਿ ਇੱਥੇ ਨਤਮਸਤਕ ਹੋਣ ਦੇ ਨਾਲ ਉਹਨਾਂ ਦੀ ਹਰੇਕ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਐਮਡੀ ਅਜਮੇਰ ਸਿੰਘ ਦੀਵਾ ਮੰਡੇਰ ਦੇ ਨਾਲ ਜੋਗਿੰਦਰ ਸਿੰਘ ਆਜ਼ਾਦ ਜਰਗ ਦੀ ਜਰਗ ਮੇਲੇ ਤੋਂ ਵਿਸ਼ੇਸ਼ ਰਿਪੋਰਟ।
ਉਹ ਸਾਡੇ ਕੋਲ ਆ ਕੇ ਪਰਚੀ ਕਰਵਾ ਸਕਦਾ ਜੀ। ਜੈ ਮਾਤਾ ਦੀ।
ਮੈਂ ਤਾਂ ਬੋਲਦੇ ਨਹੀਂ। ਜੈਕਾਰਾ ਜਰਗ ਵਾਲੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ, ਸੱਚੀ ਸਰਕਾਰ ਕੀ ਜੈ। ਇਹ ਹੈ ਮੰਦਰ ਮਾਤਾ ਮਦਾਨਨ, ਮਾਤਾ ਮਸਾਣੀ, ਮਾਤਾ ਕਾਲੀ ਜੀ ਤੇ ਭੈਰੋ ਬਾਬਾ ਜੀ ਦਾ ਇਹ ਪਾਵਨ ਦਰਬਾਰ ਹੈ। ਅੱਜ ਜਰਗ ਦਾ ਜਿਹੜਾ ਕਿ ਚੌਥਾ ਮੇਲਾ ਬੜੀ ਹੀ ਪ੍ਰੇਮ ਭਾਵਨਾ ਤੇ ਸ਼ਰਧਾ ਦੇ ਨਾਲ ਲੱਗਿਆ ਹੋਇਆ। ਦੂਰ ਦਰਾਡੇ ਤੋਂ ਸੰਗਤ ਆ ਕੇ ਨਤਮਸਤਕ ਹੋ ਰਹੀ ਹੈ ਔਰ ਉਹਨਾਂ ਦੇ ਅੰਦਰ ਪੂਰਨ ਵਿਸ਼ਵਾਸ ਹੈ ਕਿ ਇੱਥੇ ਅਰਦਾਸਾਂ ਬੇਨਤੀਆਂ ਕਰਨ ਦੇ ਨਾਲ ਉਹਨਾਂ ਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ। ਸੋ ਸੰਗਤ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਵੀ ਬੜੇ ਪਿਆਰ, ਸਤਿਕਾਰ ਤੇ ਭਾਵਨਾ ਦੇ ਨਾਲ ਆਪੋ ਆਪਣੀ ਬਾਰੀ ਦੇ ਨਾਲ।
ਜਿੱਥੇ ਵੀ ਮੇਰੇ ਸੱਜਾ ਬਾਬਾ ਜੀ ਬਾਂਹ ਸੁਣਦੇ ਨੇ, ਉਹ ਛੇਤੀ ਤੋਂ ਛੇਤੀ ਮਾਤਾ ਦੇ ਪਹੁੰਚਣ ਦੀ ਕਿਰਪਾਲਤਾ ਕਰਨੀ। ਜੈ ਮਾਤਾ ਦੀ। ਮਾਤਾ ਦੇ ਮੰਦਰ ਤੇ ਉਸਾਰੀ ਦਾ ਕੰਮ ਚੱਲ ਰਿਹਾ ਜੀ। ਜੇ ਕਿਸੇ ਵੀ ਮੇਰੇ ਵੀਰ ਭੈਣ ਭਾਈ ਨੇ ਪਰਚੀ ਕਟਵਾਉਣੀ ਆ, ਉਹ ਸਾਡੇ ਕੋਲ ਆ ਕੇ ਪਰਚੀ ਕਟਵਾ ਸਕਦਾ ਹੈ ਜੀ। ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਮੈਂ ਹਾਂ ਪੱਤਰਕਾਰ ਜੋਗਿੰਦਰ ਸਿੰਘ ਆਜ਼ਾਦ, ਵਾਸੀ ਪਿੰਡ ਜਰਗ। ਅੱਜ ਦੁਨੀਆ ਭਰ 'ਚ ਮਸ਼ਹੂਰ ਜਰਗ ਦਾ ਚੌਥਾ ਮੇਲਾ ਬੜੀ ਹੀ ਪ੍ਰੇਮ ਭਾਵਨਾ ਤੇ ਸ਼ਰਧਾ ਦੇ ਨਾਲ ਲੱਗਿਆ ਹੋਇਆ ਤੇ ਅੱਜ ਦੂਰ ਦਰਾਡੇ ਤੋਂ ਆ ਕੇ ਸੰਗਤ ਇੱਥੇ ਸਥਿਤ ਮਹਾਮਾਈ ਦੇ ਪਾਵਨ ਦਰਬਾਰ ਤੇ ਸ਼ੇਖ ਬਾਬਾ ਫਰੀਦ ਜੀ ਦੇ ਮਜ਼ਾਰ ਤੇ ਆ ਕੇ ਨਤਮਸਤਕ ਹੋ ਰਹੀ ਹੈ। ਉਹਨਾਂ ਦੇ ਵਿੱਚ ਭਾਵਨਾ ਹੈ ਤੇ ਬਿਲਕੁਲ ਹਕੀਕਤ ਹੈ ਕਿ ਉਹਨਾਂ ਦੀ ਹਰੇਕ ਮਨੋਕਾਮਨਾ ਇੱਥੇ ਸ਼ਰਧਾ ਤੇ ਸਤਿਕਾਰ ਦੇ ਨਾਲ ਮੱਥਾ ਟੇਕਣ ਵਾਲਿਆਂ ਦੀ ਪੂਰੀ ਹੁੰਦੀ ਹੈ। ਜੇਕਰ ਕਿਸੇ ਨੂੰ ਪੰਜਾਬੀਆਂ ਦੀ ਏਕਤਾ, ਧਰਮ ਨਿਰਪੱਖਤਾ ਤੇ ਕੋਈ ਵੀ ਸ਼ੱਕ ਹੋਵੇ ਤਾਂ ਉਹ ਜਰਗ ਦੇ ਮੇਲੇ ਤੇ ਆ ਕੇ ਹਮੇਸ਼ਾ ਲਈ ਦੂਰ ਹੋ ਜਾਂਦਾ ਹੈ, ਕਿਉਂਕਿ ਇੱਥੇ ਸਾਰੇ ਹੀ ਧਰਮਾਂ ਦੇ ਲੋਕ ਬੜੀ ਹੀ ਪ੍ਰੇਮ ਭਾਵਨਾ ਤੇ ਸ਼ਰਧਾ ਦੇ ਨਾਲ ਮੱਥਾ ਟੇਕਣ ਆਉਂਦੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇਕੱਠੇ ਹੋਏ ਹਾਂ ਜਰਗ ਮਾਤਾ ਰਾਣੀ ਦੇ ਸਥਾਨ ਤੇ, ਜਿੱਥੇ ਚੌਥਾ ਮੇਲਾ ਭਰਿਆ ਹੋਇਆ ਜੀ। ਤਕਰੀਬਨ ਸ਼ਾਮ ਦੇ ਸਾਢੇ ਛੇ ਪੌਣੇ ਸੱਤ ਵੱਜ ਚੁੱਕੇ ਨੇ ਤੇ ਪ੍ਰੇਮੀਆਂ ਦੇ ਵਿੱਚ ਹਜੇ ਵੀ ਬਹੁਤ ਲਗਨ, ਸ਼ਰਧਾ, ਪਿਆਰ ਹੈ ਤੇ ਤਕਰੀਬਨ ਬਹੁਤ ਜ਼ਿਆਦਾ ਇਕੱਠ ਹੈ ਜੀ। ਇਹ ਮੇਲੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾਂਦੇ ਆ। ਆਲੇ ਦੁਆਲੇ ਦੀਆਂ ਸੰਗਤਾਂ ਦੇ ਦਰਮਿਆਨ ਪਿੰਡ ਦੀਆਂ ਸੰਗਤਾਂ ਦੇ ਵੱਲੋਂ ਬਹੁਤ ਹੀ ਸ਼ਰਧਾ ਦੇ ਨਾਲ ਸਤਿਕਾਰ ਕੀਤਾ ਜਾਂਦਾ ਹੈ ਸਾਰੇ ਪ੍ਰੇਮੀਆਂ ਦਾ, ਤੇ ਅਸੀਂ ਸ਼ੁਕਰਗੁਜ਼ਾਰ ਹਾਂ ਮਾਤਾ ਰਾਣੀ ਦੇ, ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਚੌਥਾ ਮੇਲਾ ਵੀ ਬਹੁਤ ਵਧੀਆ ਆਨੰਦ ਦੇ ਨਾਲ ਸੰਪੰਨ ਹੋ ਗਿਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਸਾਰਿਆਂ ਨੂੰ। ਜੈ ਮਾਤਾ ਦੀ ਜੀ, ਜੈ ਮਾਤਾ ਦੀ।
ਇਹ ਸੀ ਅੱਜ ਦੇ ਸਾਡੇ ਜਰਗ ਦੇ ਮੇਲੇ ਦੀ ਵਿਸ਼ੇਸ਼ ਰਿਪੋਰਟ। ਤੁਹਾਨੂੰ ਸਾਡੇ ਅੱਜ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਜਲਦ ਕਿਸੇ ਹੋਰ ਵੀਡੀਓ ਨੂੰ। ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ।